ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਅੱਤਵਾਦ ਦੇ ਦੌਰ ਦੀ ਇੱਕ ਤੁਹਾਡੇ ਨਾਲ ਹੱਡ ਬੀਤੀ ਸਟੋਰੀ ਸਾਂਝੀ ਕਰਨੀ ਹੈ। ਇਹ ਘਟਨਾ 6 ਅਕਤੂਬਰ 1983, ਦਿਨ ਵੀਰਵਾਰ, ਰਾਤ 9:30 ਵਜੇ ਦੀ ਹੈ। ਤੇ ਇਹ ਘਟਨਾ ਦੇ ਵਿੱਚ ਜਿਹੜੇ ਅੱਤਵਾਦੀ ਨੇ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ, ਉਹਨਾਂ ਦਾ ਨਾਮ ਜਸਵੀਰ ਸਿੰਘ ਭੁੱਟੋ, ਪਿੰਡ ਭੰਡਾਲ ਬੇਟ ਦੇ ਰਹਿਣ ਵਾਲਾ ਸੀ, ਇਹ ਕਪੂਰਥਲਾ ਦੇ ਵਿੱਚ ਪੈਂਦਾ। ਸੁਖਮਿੰਦਰ ਸਿੰਘ ਕਾਕਾ, ਤੇ ਇਹਦੀ ਰਿਹਾਇਸ਼ ਕਪੂਰਥਲਾ ਸ਼ਹਿਰ ਦੇ ਵਿੱਚ ਸੀਗੀ। ਤੇ ਤੀਜਾ ਆ ਜਾਂਦਾ ਸੁਮਿੰਦਰ ਸਿੰਘ ਦੋਜੀ, ਪਿੰਡ ਮੁੱਲਾਪੁਰ ਦਾ। ਇੱਕ ਇਹਦਾ ਨਾਲ ਇਹਦਾ ਨੌਕਰ ਹੈ, ਜਿਹਦਾ ਨਾਮ ਤੋਤੀ ਦੱਸਿਆ ਜਾਂਦਾ ਹੈ। ਤੇ ਇੱਕ ਇਹਦਾ ਭਰਾ ਹੈ ਜਸਵੀਰ ਸਿੰਘ ਭੁੱਟੋ ਦਾ, ਉਹਦਾ ਨਾਂ ਹੈਗਾ ਬਲਵੰਤ ਸਿੰਘ। ਤੇ ਇੱਕ ਹੈਗਾ ਕੱਕੜ ਪਿੰਡ ਦਾ ਸੁੱਖਾ, ਤੇ ਇੱਕ ਹੋਰ ਹੈ ਕੁਲਵਿੰਦਰ ਸਿੰਘ ਕੋਹਲਾ। ਤੇ ਮੈਂ ਜਿਹੜੀ ਗੱਲਬਾਤ ਕਰਨੀ ਆ, ਇਹਨਾਂ ਨੇ ਜੋ ਗੁੰਡਾਗਰਦੀ ਕੀਤੀ ਹੈ, ਇੱਕ ਰਾਜ ਟਰਾਂਸਪੋਰਟ ਬੱਸ ਹੈਗੀ ਹੈ, ਜਿਹਦਾ ਨੰਬਰ ਸੀਗਾ PNZ 197 number. ਤੇ ਇਹ ਬੱਸ ਵਿੱਚੋਂ ਇਹਨਾਂ ਨੇ ਢਿੱਲਵਾਂ ਤੋਂ 2 ਕਿਲੋਮੀਟਰ ਦੂਰ ਗਡਾਣਾ ਫਾਟਕ ਤੇ ਮੰਡੇਰ ਬੇਟ ਦੀ ਹੱਦ ਵਿੱਚ ਜਿਹੜੇ ਬੱਸ ਵਿੱਚੋਂ ਇਹਨਾਂ ਨੇ ਬੰਦੇ ਕੱਢ ਕੇ ਮਾਰੇ ਨੇ, ਉਹਨਾਂ ਦੀ ਗਿਣਤੀ 7 ਹੈ ਤੇ 7 ਹੀ ਇਹ ਮਾਰਨ ਵਾਲੇ ਹੈ। ਤੇ ਇਹ ਜਿਹੜੇ ਗੁੰਡਾਗਰਦੀ ਕਰਨ ਵਾਲੇ, ਜਿਨ੍ਹਾਂ ਦਾ ਮੈਂ ਨਾਂ ਲਿਆ ਸੱਤਾਂ ਦਾ, ਇਹ ਸੱਤੇ ਦੇ ਸੱਤੇ ਸ਼ਰਾਬ ਪੀਂਦੇ ਆ। ਜਾਣੀ ਕਿ ਜਿਹੜੀ ਘਟਨਾ ਮੈਨੂੰ ਇਹ ਸੁਣਾਈ ਹੈ, ਉਸ ਵਕਤ ਦਾ ਇੱਕ ਬੱਸ ਵਿੱਚ ਬੰਦਾ ਸੀ, ਉਹਨੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ। ਅੱਛਾ, ਇੱਕ ਗੱਲ ਇੱਥੇ ਮੈਂ ਹੋਰ ਨੋਟ ਕਰਾ ਦਿਆਂ ਤੁਹਾਨੂੰ। ਜਦੋਂ ਇਹਨਾਂ ਨੇ ਨਾ ਬੱਸ ਸਟੈਂਡ ਤੋਂ ਟਿਕਟਾਂ ਲਈਆਂ ਨੇ, ਜਿਹੜਾ ਟਿਕਟਾਂ ਦੇਣ ਵਾਲਾ ਸੀ ਉਹ ਕਹਿੰਦਾ ਵੀ ਟਿਕਟਾਂ ਜਿਨ੍ਹਾਂ ਜਿਨ੍ਹਾਂ ਲੈਣੀਆਂ ਨਾਮ ਦੱਸੋ। ਇਹ ਕਹਿੰਦੇ ਲਵ ਐਂਡ ਪਾਰਟੀ ਦੇ ਨਾਂ 'ਤੇ ਟਿਕਟਾਂ ਦੇ ਦਿਓ, ਯਾਨੀ ਕਿ ਜਨਰਲ ਲਾਭ ਸਿੰਘ ਦੀ ਇਹ ਪਾਰਟੀ ਦੇ, ਕਹਿ ਲਈਏ ਜਥੇਬੰਦੀ ਦੇ ਬੰਦੇ ਸੀ। ਤੇ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਇਹਨਾਂ ਨੇ ਬੰਦੇ ਮਾਰੇ ਨੇ, ਉਧਰ ਨੂੰ ਧਿਆਨ ਦਿਓ। ਇਹਨਾਂ ਨੇ ਸ਼ਰੇਆਮ ਗੋਲੀਆਂ ਮਾਰ ਕੇ 6 ਬੰਦੇ ਮਾਰ ਦਿੱਤੇ, ਇੱਕ ਬੰਦਾ ਭੱਜ ਕੇ ਬਾਹਰ ਨਿਕਲਿਆ, ਉਹ ਨੌਜਵਾਨ ਸੀ। ਤੇ ਇਹਨਾਂ ਸੱਤਾਂ ਖਾੜਕੂਆਂ ਵਿੱਚੋਂ, ਅੱਤਵਾਦੀਆਂ ਵਿੱਚੋਂ ਇੱਕ ਬੰਦੇ ਦੇ ਨਾਲ ਉਹ ਹੱਥੋਂ ਪਾਈ ਹੋਇਆ, ਤੇ ਜਦੋਂ ਥੱਪੜੋ ਥੱਪੜੀ ਹੋ ਗਿਆ ਆਪਸ ਦੀ, ਫਿਰ ਦੂਸਰੇ ਬੰਦੇ ਨੇ ਉਹਦੇ ਗੋਲੀ ਮਾਰੀ, ਜਾਣੀ ਕਿ ਸੱਤਵੇਂ ਬੰਦੇ ਦੇ। ਇੱਕ ਔਰਤ ਬੱਸ ਵਿੱਚ ਚੀਕਾਂ ਮਾਰਦੀ ਹੈ, ਤੇ ਜਿਹੜੀ ਇਹ ਸ਼ਰਮਨਾਕ ਘਟਨਾ ਜਿਹੜੀ ਮੈਨੂੰ ਸੁਣਾਈ ਹੈ, ਉਹ ਔਰਤ 50 ਸਾਲ ਦੇ ਲਵੇ ਸੀ। ਇਹਨਾਂ ਵਿੱਚ ਜਿਹੜਾ ਬਲਵੰਤ ਸਿੰਘ ਹੈ ਨਾ, ਜਸਵੀਰ ਸਿੰਘ ਭੁੱਟੋ ਦਾ ਭਰਾ, ਉਹ ਆਵਾਜ਼ ਮਾਰ ਕੇ ਕਹਿੰਦਾ ਵੀ ਇਹਦੀ ਉਮਰ ਕਿੰਨੀ ਕੁ ਹੈ? ਤੇ ਦੂਜੇ ਬੰਦੇ ਕਹਿੰਦੇ 50 ਸਾਲ ਦੀ ਹੈਗੀ, ਤਾਂ ਬਾਬਾ ਬੁੱਢੀ ਹੈ। ਕਹਿੰਦਾ ਬੁੱਢੀ ਤੋਂ ਕੀ ਕਰਾਉਣਾ, ਉਹਨੂੰ ਛੱਡੋ ਇੱਥੇ। ਜਾਣੀ ਕਿ ਜੇ ਨੌਜਵਾਨ ਕੋਈ ਔਰਤ ਹੁੰਦੀ, ਇਹ ਨਾਲ ਲੈ ਜਾਂਦੇ। ਇਹ ਹਰਾਮਖੋਰ ਐਸੇ ਹੈ। ਅੱਛਾ, ਇੱਕ ਗੱਲ ਇੱਥੇ ਹੋਰ ਨੋਟ ਕਰਿਓ, ਜਿਹੜੇ ਬੰਦੇ ਇਹਨਾਂ ਨੇ ਮਾਰੇ ਨੇ, ਇਹ ਹਿੰਦੂ ਪਰਿਵਾਰਾਂ ਵਿੱਚੋਂ ਹੈ। ਕੋਈ ਹੋ ਸਕਦਾ ਕਿਸੇ ਹੋਰ ਵੀ ਮਜ਼ਹਬ ਦਾ ਹੋਵੇ, ਪਰ ਹਿੰਦੂ ਪਰਿਵਾਰਾਂ ਵਿੱਚੋਂ ਹੈ। ਅੱਛਾ, ਹੋਰ ਇੱਕ ਦੇਖੋ ਤੁਸੀਂ ਸ਼ਰਮਨਾਕ ਘਟਨਾ, ਜਿਹੜੇ ਕਹਿੰਦੇ ਇਹ ਇਹਨਾਂ ਨੂੰ ਪੈਸਿਆਂ ਦਾ ਲਾਲਚ ਨਹੀਂ ਹੁੰਦਾ ਸੀ। ਬੱਸ ਵਿੱਚੋਂ ਇਹਨਾਂ ਨੇ 2,43,000 ਰੁਪਈਆ ਲੁੱਟਿਆ, ਖੋਹਿਆ। ਕੰਮ ਧੰਦੇ ਵਾਲੇ ਵਿੱਚ ਬੰਦੇ ਹੁੰਦੇ ਆ, ਉਸ ਵਕਤ ਇਦਾਂ ਹੀ ਬੰਦੇ ਪੈਸੇ ਲੈ ਕੇ ਜਾਂਦੇ ਸੀ। 2,43,000 ਇਹਨਾਂ ਨੇ ਲੁੱਟ ਲਿਆ। ਤੇ ਇਹਨਾਂ ਵਿੱਚੋਂ ਜਿਹੜਾ ਕੁਲਵਿੰਦਰ ਕੁੱਲ ਹੈ, ਕਹਿੰਦੇ ਉਹ ਬੋਲਦਾ ਕਿ ਕਿੰਨੇ ਪੈਸੇ ਨੇ ਇਹ? ਤੇ ਕਹਿੰਦੇ ਲਗਭਗ 4.5 ਲੱਖ ਰੁਪਏ, ਇਦਾਂ ਕੋਈ ਗੱਲਬਾਤ ਇਹਨੇ ਕੀਤੀ। ਕਹਿੰਦੇ ਹੁਣੇ ਅੱਧੇ ਪੈਸੇ ਕੱਢ ਲਓ, ਨਹੀਂ ਭਿੰਡਰਾਂ ਵਾਲੇ ਨੇ ਇਹ ਸਾਰੇ ਪੈਸੇ ਰੱਖ ਲੈਣੇ ਆ। ਜਿਹੜੇ ਕਹਿੰਦੇ ਸੀ ਨਾ ਭਿੰਡਰਾਂ ਵਾਲੇ ਨੂੰ ਪੈਸੇ ਦਾ ਲਾਲਚ ਕੋਈ ਨਹੀਂ ਸੀ। ਹੁਣ ਇਹ ਜਿਹੜੀ ਗੱਲਬਾਤ ਸੁਣਾਈ ਹੈ, ਬੱਸ ਵਿੱਚ ਉਹ ਬੰਦਾ ਮੌਜੂਦ ਬੈਠਾ ਸੀ, ਜਾਣੀ ਕਿ ਆਹ ਕਰਤੂਤ ਹੈ ਇਹਨਾਂ ਦੀ। ਕਹਿੰਦਾ ਇਹਨਾਂ ਪੈਸਿਆਂ ਵਿੱਚੋਂ ਹੁਣੇ ਹੀ ਪੈਸੇ ਰੱਖ ਲਓ ਅੱਧੇ ਕੁ ਆਪਣੇ ਵਰਤਣ ਵਾਸਤੇ, ਨਹੀਂ ਕਹਿੰਦੇ ਭਿੰਡਰਾਂ ਵਾਲੇ ਨੇ ਸਾਰੇ ਪੈਸੇ ਰੱਖ ਲੈਣੇ। ਅੱਛਾ, ਇਹ ਜਿਹੜੇ ਬੰਦੇ ਆ ਨਾ, ਜਿਹੜੇ ਬੰਦੇ ਨੇ ਮੈਨੂੰ ਗੱਲ ਸੁਣਾਈ ਹੈ, ਕਹਿੰਦਾ ਮੈਂ ਭਿੰਡਰਾਂ ਵਾਲਿਆਂ ਦੇ ਪੈਰਾਂ ਵਿੱਚ, ਭਿੰਡਰਾਂ ਵਾਲਿਆਂ ਦੀ ਮੀਟਿੰਗ ਵਿੱਚ ਬੈਠੇ ਦੇਖੇ ਨੇ। ਇਹ ਗੱਲਾਂ ਬਾਤਾਂ ਉੱਥੇ ਆਮ ਚੱਲਦੀਆਂ ਸੀ। ਹਿੰਦੂਆਂ ਨੂੰ ਮਾਰਨ ਵਾਸਤੇ ਜਾਣੀ ਕਿ ਇਹ ਗੁੰਡਾਗਰਦੀ ਦਾ ਦਬਾਅ ਬਣਾਇਆ ਜਾਵੇ, ਇਦਾਂ ਦੀਆਂ ਗੱਲਾਂ ਬਾਤਾਂ ਉੱਥੇ ਆਮ ਚੱਲਦੀਆਂ ਸੀ। ਮੈਂ ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ, ਜਿਹੜੇ 7 ਬੰਦੇ ਮਾਰੇ ਨੇ ਢਿਲਵਾਂ ਬੱਸ ਕਾਂਡ ਦੀ ਜਿਹੜੀ ਮੈਂ ਗੱਲ ਕਰ ਰਿਹਾ, ਇਹਨਾਂ ਦਾ ਜੇ ਕੋਈ ਪਰਿਵਾਰਕ ਮੈਂਬਰ ਸੁਣਦਾ ਹੋਵੇ ਮੇਰੀ ਵੀਡੀਓ ਨੂੰ, ਉਹਨਾਂ ਨੂੰ ਬੇਨਤੀ ਹੈ ਵੀ ਜਿੱਥੇ ਇਹ ਬੰਦੇ ਮਾਰੇ ਨੇ ਬੱਸ ਵਿੱਚੋਂ ਕੱਢ ਕੇ ਮੰਡੇਰ ਬੇਟ ਦੀ ਹੱਦ ਵਿੱਚ, ਉੱਥੇ ਇੱਕ ਗੁਰਦੁਆਰਾ ਬਣਿਆ ਹੋਇਆ। ਉਹ ਗੁਰਦੁਆਰੇ ਵਾਲੇ ਵੀ ਇਹ ਚਾਹੁੰਦੇ ਸੀ ਕਿ ਜਿਹੜੇ ਮਰਨ ਵਾਲੇ ਨੇ ਉਹਨਾਂ ਦੀ ਅਸੀਂ ਫੋਟੋਆਂ ਉੱਥੇ ਲਾਵਾਂਗੇ, ਕਿਉਂਕਿ ਨਿਹੱਥੇ ਮਾਰੇ ਗਏ ਨੇ, ਬੇਕਸੂਰ ਮਾਰੇ ਗਏ ਨੇ। ਤੇ ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਮੈਂ ਇੱਕ ਆਪਣੀ ਜਿੰਦ ਕਹਿ ਲਈਏ ਤਲੀ ਤੇ ਰੱਖ ਕੇ ਬੋਲ ਰਿਹਾ। ਜਿਹੜੇ ਬੰਦੇ ਗੁੰਡਾਗਰਦੀ ਕਰਨ ਵਾਲੇ ਨੇ, ਇਹ ਕਦੋਂ ਵੀ ਕੁਛ ਕਰ ਸਕਦੇ। ਵੈਸੇ ਮੈਂ ਧਮਕੀਆਂ ਧਮਕੀਆਂ ਤੋਂ ਬਹੁਤ ਘੱਟ ਡਰਦਾ, ਮੈਂ ਡਰਨ ਵਾਲੀ ਤਾਂ ਗੱਲ ਹੀ ਛੱਡ ਦਿਓ। ਮੈਂ ਤਾਂ ਜਿੰਨਾ ਚਿਰ ਜੀਣਾ, ਜਿਹੜੀਆਂ ਇਹ ਗੁੰਡਾਗਰਦੀਆਂ ਹੋਈਆਂ ਨੇ, ਇਹਦੀਆਂ ਬੱਖੀਆਂ ਉਧੇੜਨੀਆਂ ਨੇ। ਜਿਨ੍ਹਾਂ ਬੰਦਿਆਂ ਨੇ ਕੌਮ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ ਇਹ ਮੂਵਮੈਂਟ ਚਲਾਈ ਤੇ ਲੁੱਟ ਖਸੁੱਟ ਕੀਤੀ, ਬਲਾਤਕਾਰ ਕੀਤੇ, ਨਿਹੱਥੇ ਲੋਕਾਂ ਨੂੰ ਬੱਸਾਂ ਵਿੱਚੋਂ ਕੱਢ ਕੱਢ ਕੇ ਮਾਰਿਆ, ਤੇ ਇਹਦੇ ਬਾਰੇ ਖੁਲਾਸੇ ਕਰਨੇ ਹੀ ਕਰਨੇ ਆ, ਜੋ ਮਰਜ਼ੀ ਹੋ ਜੇ। ਇਹ ਬੇਨਤੀ ਪ੍ਰਵਾਨ ਕਰਿਓ, ਵੀਡੀਓ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਜਾਵੇ, ਤਾਂ ਕਿ ਜਿਹੜੇ ਗੁੰਡਾਗਰਦੀ ਕਰਨ ਵਾਲੇ ਨੇ, ਕੁਝ ਬਚੇ ਬੈਠੇ ਨੇ, ਉਹਨਾਂ ਨੂੰ ਸਮਝ ਆ ਜੇ, ਜਾਂ ਜਿਨ੍ਹਾਂ ਪਰਿਵਾਰਾਂ ਨਾਲ ਇਹ ਘਟਨਾਵਾਂ ਵਾਪਰੀਆਂ ਨੇ, ਉਹ ਪਰਿਵਾਰ ਵੀ ਥੋੜ੍ਹੇ ਜਿਹੇ ਧਿਆਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।